ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਖਾਲੀ ਹੱਥ ਆਏ ਤੇ ਲਾਰਾ ਲਾ ਕੇ ਚਲੇ ਗਏ। ਇਸ ਵੇਲੇ ਕਹਾਵਤ ਅਸੀਂ ਕਿਸ ਦੇ ਲਈ ਕਹਿ ਰਹੇ ਹਾਂ, ਇਹ ਤੁਸੀਂ ਖੁਦ ਹੀ ਸਮਝ ਚੁੱਕੇ ਹੋਵੋਗੇ, ਕਿਉਂਕਿ ਪੰਜਾਬ ਦੇ ਵਿੱਚ ਇਸ ਸਮੇਂ ਹਾਲਾਤ ਅਜਿਹੇ ਨੇ ਕਿ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਕੇ ਉਹਨਾਂ ਦੀ ਮਦਦ ਕਰ ਰਹੇ ਹਨ। ਪਰ ਜਦੋਂ Bhakra dam ਤੋਂ ਪਾਣੀ ਛੱਡਿਆ ਗਿਆ ਤਾਂ ਸਤਲੁਜ ਦੇ ਕਿਨਾਰੇ ਵਸੇ ਹੋਏ ਪਿੰਡਾਂ ਦੇ ਵਿੱਚ ਵੀ ਪਾਣੀ ਆ ਜਾਂਦਾ ਹੈ, ਜਿਸ ਤੋਂ ਬਾਅਦ ਪਿੰਡ ਭਨਾਮ, ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ, ਉਸ ਪਿੰਡ ਦੇ ਵਿੱਚ ਪਿੰਡ ਦਾ ਮੁਆਇਨਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਕੁਝ ਨੇਤਾ ਪਹੁੰਚ ਜਾਂਦੇ ਨੇ ਤੇ ਜਦੋਂ ਮੀਡੀਆ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਪਿੰਡ ਦੇ ਵਿੱਚ ਆਏ ਹੋ ਤਾਂ ਕੀ ਰਾਹਤ ਪੈਕੇਜ ਲੈ ਕੇ ਆਏ ਹੋ, ਤਾਂ ਇਸ ਤੋਂ ਬਾਅਦ ਜੋ ਉਹਨਾਂ ਨੇ ਜਵਾਬ ਦਿੱਤੇ ਉਹ ਸੱਚਮੁੱਚ ਹੀ ਅਜਿਹੇ ਸਨ ਕਿ ਦੋਵੇਂ ਨੇਤਾਵਾਂ ਦੇ ਬਿਆਨ ਇੱਕ ਦੂਸਰੇ ਦੇ ਨਾਲ ਮੈਚ ਹੀ ਨਹੀਂ ਕਰਦੇ ਸੀ। ਜਿੱਥੇ ਅਜਿਹੀ ਔਖੀ ਘੜੀ ਦੇ ਵਿੱਚ ਲੋਕ ਇੱਕ ਦੂਜੇ ਦਾ ਸੁੱਖ ਮੰਗਦੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਪੰਮੂ ਢਿੱਲੋਂ ਲੋਕਾਂ ਨੂੰ ਡੁਬਾਉਣ ਦੀਆਂ ਗੱਲਾਂ ਕਰਦੇ ਰਹੇ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸਰਕਾਰ ਦੀ ਜ਼ਿੰਮੇਵਾਰੀ ਇਸ ਮੌਕੇ ਉੱਤੇ ਕੀ ਹੁੰਦੀ ਹੈ, ਤਾਂ ਉਹਨਾਂ ਦਾ ਜਵਾਬ ਵੀ ਅਟਪਟਾ ਸੀ। ਉਹਨਾਂ ਨੇ ਕਿਹਾ ਕਿ ਇਸ ਵੇਲੇ ਜ਼ਿੰਮੇਵਾਰੀ ਲੋਕਾਂ ਦੀ, ਪੱਤਰਕਾਰਾਂ ਦੀ ਅਤੇ ਸਾਡੀ ਸਾਰਿਆਂ ਦੀ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਪਿੰਡ ਵਿੱਚ ਅਜਿਹੇ ਹਾਲਾਤ ਹੋਏ ਸਨ, ਤਾਂ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਰਾਹਤ ਦੇਣ ਦੇ ਲਈ ਕੋਈ ਵੀ ਮੁਆਵਜ਼ਾ ਅਤੇ ਕੋਈ ਵੀ ਕਰੇਟ ਵੱਲ ਨਹੀਂ ਲਗਾਇਆ ਗਿਆ, ਜਿਸ ਦਾ ਨਤੀਜਾ ਰਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਭਨਾਮ ਦੇ ਵਿੱਚ ਇੱਕ ਵਾਰ ਫਿਰ ਆਫਤ ਆਈ ਹੈ ਤੇ ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਗਏ ਹਨ। ਇਸ ਗੱਲ ਦਾ ਜਵਾਬ ਦੇਣ ਦੀ ਬਜਾਏ ਉਹ ਆਮ ਆਦਮੀ ਪਾਰਟੀ ਸਰਕਾਰ ਦੇ ਹੋਰ ਕੰਮਾਂ ਦੇ ਸੋਲੇ ਗਾਉਂਦੇ ਨਜ਼ਰ ਆਏ। ਚਲੋ ਆਓ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਪਿੰਡ ਵਾਸੀ ਕਿਸ ਪ੍ਰਕਾਰ ਪਰੇਸ਼ਾਨ ਨੇ, ਕਿਉਂਕਿ ਦੋ ਹਜ਼ਾਰ ਤੇਈ ਦੀ ਆਫਤ ਅਜੇ ਤੱਕ ਉਹਨਾਂ ਨੂੰ ਭੁੱਲੀ ਨਹੀਂ ਸੀ ਤੇ ਦੋ ਹਜ਼ਾਰ ਪੱਚੀ ਦੀ ਆਫਤ ਇੱਕ ਵਾਰ ਫਿਰ ਉਹਨਾਂ ਦੇ ਦਰਵਾਜ਼ੇ ਉੱਤੇ ਆ ਕੇ ਖੜ ਗਈ ਹੈ, ਕਿਉਂਕਿ ਉਹਨਾਂ ਨੂੰ ਦੋ ਹਜ਼ਾਰ ਤੇਈ ਦਾ ਮੁਆਵਜ਼ਾ ਵੀ ਅਜੇ ਤੱਕ ਢੰਗ ਦੇ ਨਾਲ ਨਹੀਂ ਮਿਲ ਸਕਿਆ ਤੇ ਲੋਕਾਂ ਦੇ ਜਿਨ੍ਹਾਂ ਦੇ ਘਰ ਢਹਿ ਗਏ ਸਨ, ਉਹਨਾਂ ਦੇ ਘਰ ਵੀ ਸਰਕਾਰ ਅਤੇ ਪ੍ਰਸ਼ਾਸਨ ਨੇ ਨਹੀਂ ਬਣਾਏ ਸਨ, ਉਹ ਘਰ ਬਾਬਿਆਂ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਦੇ ਵਿੱਚ ਬਣਾਏ ਗਏ ਸਨ। ਲੋਕਾਂ ਦਾ ਕਹਿਣਾ ਹੈ ਕਿ ਇਸ ਮੌਕੇ ਉੱਤੇ ਨੇਤਾ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਮਦਦ ਦੀ ਲੋੜ ਹੁੰਦੀ ਹੈ ਤਾਂ ਰਾਸ਼ਨ ਦੇ ਨਾਂ ਤੇ ਉਹਨਾਂ ਦੀ ਮਦਦ ਕਰ ਦਿੱਤੀ ਜਾਂਦੀ ਹੈ। ਜਦੋਂ ਦਰਿਆ ਦੇ ਵਿੱਚ ਪਾਣੀ ਘਟ ਜਾਂਦਾ ਹੈ, ਉਸ ਤੋਂ ਬਾਅਦ ਕੋਈ ਵੀ ਉਹਨਾਂ ਦਾ ਹਾਲ ਪੁੱਛਣ ਨਹੀਂ ਪਹੁੰਚਦਾ। ਤੇ ਚਲੋ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਇਹ ਪੂਰੀ ਰਿਪੋਰਟ।
ਨਾਮ ਮੇਰਾ ਹੈ। ਮੈਂ ਪਿੰਡ ਦਾ ਆਪਣਾ ਸਦੀਕੀ ਇੱਥੇ ਦਾ। ਭਾਈ ਇਹ ਪਾਣੀ ਦਿਖਾ ਦਿਓ ਮੜਿਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਹਾਲ ਸੀ, ਦੋ ਹਜ਼ਾਰ ਪੱਚੀ ਆ ਗਿਆ, ਦੋ ਸਾਲ ਹੋ ਗਏ। ਇੱਕ ਸਾਲ ਬਹੁਤ ਹੁੰਦਾ ਜੀ ਕੰਮ ਕਰਦੇ।
ਦੋ ਸਾਲ ਹੋ ਗਏ।
ਕੋਈ ਹਾਂਜੀ, ਨਾ ਕੋਈ ਐਮਐਲਏ, ਸਿਰਫ ਆਂਦੇ ਆ, ਹਾਲ ਚਾਲ ਪੁੱਛਦੇ ਆ। ਕੱਲ ਵੀ ਆਏ ਸੀਗੇ ਆਪਣਾ ਬੈਂਸ ਸਾਹਿਬ, ਆ ਕੇ ਹਾਲ ਚਾਲ ਪੁੱਛਦੇ, ਕੋਈ ਕੁਛ ਨਹੀਂ ਕਰਦਾ ਜੀ।
ਹਾਲ ਚਾਲ ਹੈ, ਰਾਹਤ ਮਿਲੀ?
ਅੱਬਾ ਕੋਈ ਹਾ- ਮਤਲਬ ਰਾਹਤ ਨਹੀਂ ਮਿਲਦੀ। ਰਾਸ਼ਨ ਦੇਤਾ, ਰਾਸ਼ਨ ਦਾ ਕਿਆ ਫਾਇਦਾ ਜੀ, ਉਹ ਤਾਂ ਆਪ ਹੀ ਕਮਾ ਕੇ ਖਾਈ ਜਾਂਦੇ ਆ ਜੀ। ਉੱਥੇ ਡੰਗਰਾਂ ਨੂੰ ਉਹ ਵੀ ਚਾਰਾ ਲੈ ਕੇ ਉਹ ਕਰੀ ਜਾਂਦੇ ਆ ਜੀ। ਬਾਕੀ ਘਰਾਂ 'ਚ ਪਾਣੀ ਦੇਖ ਲਓ, ਕਿਆ ਕਰਨਾ ਜੀ।
ਲੋਕਾਂ ਨੇ ਇੰਨੀ ਮਤਲਬ ਉਹ ਕਰਕੇ ਜਗ੍ਹਾ ਪਾਈ ਆ, ਸਾਰਾ ਕੁਛ ਕੀਤਾ ਹੈ, ਉਹਦਾ ਕਿਆ ਫਾਇਦਾ ਜੇ ਇੱਕ ਡੰਗਾ ਲੱਗ ਜਾਵੇ ਕੋਈ, ਇੱਕ ਮਹੀਨੇ ਦਾ ਕੰਮ ਹੈ ਜੀ ਉਹ।
ਜਿਹੜਾ ਡੰਗਾ ਲੱਗਿਆ ਉਹ ਕਦੋਂ ਦਾ ਲੱਗਿਆ, ਕਿੰਨੇ ਲਗਾਇਆ?
ਦੋ ਹਜ਼ਾਰ ਵੀਹ ਦੇ ਵਿੱਚ ਡੰਗਾ ਲੱਗਿਆ, ਜਿੰਨਾ ਲੱਗਿਆ ਉਹਦੇ ਉੱਤੇ ਨਹੀਂ ਉਹ ਹੋਇਆ, ਠੀਕ ਹੈ ਨਾ?
ਠੀਕ ਹੈ।
ਆ ਦੋ ਹਜ਼ਾਰ ਪੱਚੀ ਆ ਗਿਆ, ਪੰਜ ਸਾਲ ਹੋ ਗਏ। ਜੇ ਪੰਜ ਸਾਲ ਦੇ ਵਿੱਚ ਵੀ ਕੁਝ ਵੀ ਥੋੜ੍ਹੇ ਥੋੜ੍ਹੇ ਵੀ ਕੰਮ ਕਰਦੇ ਆ ਤਾਂ ਡੰਗਾ ਉੱਚਾ ਹੋ ਜਾਂਦਾ, ਕਿਹਦਾ ਨੁਕਸਾਨ ਨਾ ਹੁੰਦਾ?
ਨੁਕਸਾਨ ਆਉਂਦਾ।
ਹਾਂਜੀ, ਪਿਛਲੀ ਵਾਰੀ ਨੁਕਸਾਨ ਹੱਦ ਤੇ ਵੱਧ ਹੋ ਗਿਆ, ਲੋਕਾਂ ਦੇ ਘਰ ਢਹਿ ਗਏ ਆ।
ਪਿਛਲੀ ਵਾਰ ਕਿੰਨਾ ਨੁਕਸਾਨ ਹੋਇਆ ਸੀ?
ਕੁਛ ਆਪਣੇ ਝਾਚੋਂਗ ਬਾਬਾ ਜੀ ਵਾਲੇ ਨੇ ਲੋਕਾਂ ਦੇ ਮਕਾਨ ਬਣਾਏ ਆ, ਘੱਟੋ ਘੱਟ ਪੰਜ ਮਕਾਨ ਬਣੇ ਆ ਜੀ, ਠੀਕ ਹੈ।
ਘਰ ਬਣਾ ਕੇ। ਹੂੰ।
ਕਿਸੇ ਨੇ ਆਕਾ ਸਾਰ ਨਹੀਂ ਪੁੱਛੀ, ਕਿਸੇ ਨੇ ਉਹ ਨਹੀਂ ਕੀਤਾ, ਠੀਕ ਹੈ। ਹੁਣ ਪਾਣੀ ਫੇਰ ਆ ਗਿਆ, ਆ ਕੇ ਦੇਖ ਜਾਂਦੇ ਆ, ਤਮਾਸ਼ਾ ਦੇਖ ਜਾਂਦੇ ਆ, ਦਲਾਸਾ ਦੇ ਜਾਂਦੇ, ਪਰ ਕਰਦਾ ਕੋਈ ਕੁਝ ਨਹੀਂ, ਕੋਈ ਨਹੀਂ ਕਰਦਾ ਜੀ।
ਕਰਦਾ ਕੋਈ ਨਹੀਂ ਹੈ, ਨੁਕਸਾਨ ਤੁਹਾਨੂੰ ਖੁਦ ਹੀ ਝੇਲਣਾ ਪੈਂਦਾ ਹੈ।
ਸਾਨੂੰ ਆਪਣੇ ਆਪ ਹੀ ਉਹ ਕਰਨਾ ਪੈਂਦਾ ਜੀ। ਪਿੰਡ ਵਾਲੇ ਇਹੀ ਬੰਦੇ ਆ, ਆ ਕੇ ਇਹਨਾਂ ਨੂੰ ਦੇਖਣਾ ਪੈਂਦਾ। ਜਦੋਂ ਵੋਟਾਂ ਆਉਂਦੀਆਂ ਤਾਂ ਸਾਰੇ ਇੱਥੇ ਆ ਜਾਂਦੇ ਆ, ਜਦੋਂ ਹੁਣ ਕੁਝ ਹੈ ਨਹੀਂ ਤਾਂ ਕੋਈ ਨਹੀਂ ਇੱਥੇ।
ਹੂੰ।
ਰਾਜਨੀਤੀ ਵਾਲੇ ਸਾਰੇ ਬੰਦੇ ਆ ਭਾਜੀ।
ਮੈਂ ਤੇ
ਸਾਨੂੰ ਤਾਂ ਕੋਈ ਆਸ ਲੱਗਦੀ ਨਹੀਂ ਐ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ। ਇਹ ਪਾਣੀ ਵਧਿਆ ਕਰਦਾ, ਹੋਰ ਵੱਧ ਗਿਆ ਤਾਂ ਤਾਂ ਕਿਸੇ ਨੇ ਨਹੀਂ ਆਉਣਾ ਜੀ।
ਹੂੰ।
ਬਾਕੀ ਤੁਹਾਡੇ ਸਾਹਮਣੇ ਆ, ਕੈਮਰਾ ਘੁਮਾ ਦਿਓ, ਬੰਦੇ ਆਇਆ ਕਰਦੇ ਆ, ਆਪਣੇ ਮਕਾਨ ਦੇਖੀ ਜਾਂਦੇ ਉੱਧਰ ਜਾ ਕੇ ਜੀ।
ਤੇ ਬਾਕੀ ਸਾਡੀ ਸਾਰੀ ਟੀਮ ਆਈ ਹੈ, ਕਿਉਂਕਿ ਜਿਸ ਵੇਲੇ ਇਹ ਮੁਸੀਬਤ ਦੀ ਘੜੀ ਹੁੰਦੀ ਹੈ, ਜਿਹੜਾ ਪਾਣੀ ਹੈ, ਜਦੋਂ ਇੰਨਾ ਪਾਣੀ ਆਂਦਾ, ਇਹ ਕੋਈ ਪਾਰਟੀ ਬਾਜੀ ਨੂੰ ਪੁੱਛ ਕੇ ਨਹੀਂ ਆਂਦਾ ਕਿ ਮੈਂ ਕਾਂਗਰਸੀ ਡੁਬਾਉਣਾ ਜਾਂ ਮੈਂ ਬੀਜੇਪੀ ਵਾਲੇ ਡੁਬਾਉਣਾ ਜਾਂ ਆਪ ਵਾਲੇ ਡੁਬਾਉਣਾ। ਇੱਥੇ ਸਾਨੂੰ ਸਾਰੀ ਪਾਰਟੀ ਬਾਜ਼ੀਆਂ ਨੂੰ ਦੂਰ ਕਰਕੇ ਇਕਜੁੱਟ ਹੋ ਕੇ ਇਨਸਾਨੀਅਤ ਨਾਤੇ ਪੰਜਾਬ ਅਤੇ ਪੰਜਾਬ ਦੀ ਰਾਖੀ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਜਿੰਨੀ ਵੀ ਹੋ ਸਕੇ, ਇਹ ਇਕੱਲੇ ਸਾਡਾ ਨਹੀਂ ਫਰਜ਼, ਨਾ ਹਰਜੋਤ ਬੈਂਸ ਦਾ ਫਰਜ਼ ਹੈ, ਨਾ ਹੋਰ ਪਾਰਟੀਆਂ ਵਾਲਿਆਂ ਦਾ ਹੈ, ਇਹ ਤੁਹਾਡੇ ਪੱਤਰਕਾਰ ਭਾਈਆਂ ਦਾ ਵੀ ਫਰਜ਼ ਹੈ, ਇਹ ਸਾਡਾ ਵੀ ਸਰਪੰਚਾਂ ਦਾ ਵੀ ਫਰਜ਼ ਹੈ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਜਿੰਨੇ ਕਲਾਕਾਰ ਹੈ ਉਹ ਵੀ ਸਾਰੇ ਪੰਜਾਬ ਦੀ ਰਾਖੀ ਦੇ ਲਈ ਸਾਰੇ ਮੈਦਾਨ ਵਿੱਚ ਕੁੱਦ ਚੁੱਕੇ ਨੇ। ਆਪਾਂ ਇਹ ਕਹਿੰਦੇ ਕਿ ਇਸ ਵੇਲੇ ਕਿਸੇ ਨੂੰ ਕ੍ਰਿਟਿਸਿਜ਼ਮ ਨਾ ਕਰੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਜਿਹੜਾ ਵੀ ਬੰਦਾ ਇੱਥੇ ਕੰਮ ਕਰਦਾ, ਜਿਹੜੀ ਵੀ ਪਾਰਟੀ ਦਾ ਵੀ ਬੰਦਾ ਕੰਮ ਕਰਦਾ, ਉਸਦਾ ਜੀ ਆਇਆਂ ਨੂੰ ਹੈ, ਠੀਕ ਹੈ ਕਿ ਨਹੀਂ? ਪਾਰਟੀ ਜਿਹੜੇ ਆਪਾਂ ਆਪਣਾ ਪੋਲੀਟੀਸ਼ਨ ਕਰਨੇ ਲਈ, ਠੀਕ ਹੈ ਕਿ ਨਹੀਂ, ਉਹ ਬਾਅਦ ਵਿੱਚ ਸਮਾਂ ਹੈਗਾ, ਜ਼ਿਲ੍ਹਾ ਇਲੈਕਸ਼ਨ ਆਂਗੂ ਉਸ ਵੇਲੇ ਕਰੀ ਜਾਇਓ। ਲੇਕਿਨ ਫਿਲਹਾਲ ਜਿਹੜੇ ਸਾਡੇ ਲੋਕ ਮੁਸੀਬਤ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦਾ ਇਕਜੁੱਟ ਹੋ ਕੇ ਸਾਥ ਦਿਓ। ਜਿਨ੍ਹਾਂ ਦੇ ਆਪਣਾ ਘਰਾਂ ਦੇ ਵਿੱਚ ਪਾਣੀ ਵੜਿਆ ਏ, ਉਹਨਾਂ ਦਾ ਸਹਿਯੋਗ ਕਰੋ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਸੁਰੱਖਿਅਤ ਜਗ੍ਹਾ ਤੇ ਰੱਖਿਆ ਜਾਵੇ। ਨਹੀਂ ਬਿਲਕੁਲ, ਮੈਂ ਤੁਹਾਨੂੰ ਦੱਸਦਾ ਏ ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜਾ ਪਾਣੀ ਆ ਇਹ ਕੁਦਰਤੀ ਮਾਰ ਹੈ, ਠੀਕ ਹੈ ਕਿ ਨਹੀਂ? ਇਸ ਦਾ ਕਾਰਨ ਇੱਕ ਇਹ ਵੀ ਹੈ ਕਿ ਜਿਹੜੇ ਸਾਡੇ ਨਹਿਰਾਂ ਦੀਆਂ ਖਾਰਾਂ ਹੈ, ਨਹਿਰਾਂ ਨੂੰ ਇਸ ਵਾਰੀ ਖਾਰ ਲੱਗੀ, ਤੇਈ ਦੇ ਵਿੱਚ ਨਹਿਰਾਂ ਨੂੰ ਖਾਰ ਨਹੀਂ ਲੱਗੀ ਸੀ, ਉਹ ਨਹਿਰਾਂ ਦਾ ਪਾਣੀ ਵੀ ਡਿਵਾਈਡ ਕਰਕੇ ਇਹ ਜਿਹੜਾ ਇੱਧਰ ਨੂੰ ਕੀਤਾ ਹੈ। ਹਾਂ ਨਹੀਂ ਨਹੀਂ ਬਿਲਕੁਲ ਨਹੀਂ, ਤੁਸੀਂ ਦੇਖੋ ਜਾ ਕੇ ਉੱਥੇ ਉੱਥੇ ਮੇਰੇ ਮੈਂ ਤੁਹਾਨੂੰ ਦੱਸਦਾ ਰਾਣਾ ਜੀ, ਸੁਣੋ ਮੇਰੀ ਗੱਲ, ਉੱਥੇ ਪਾਣੀ ਦਾ ਜਿਹੜਾ ਲੈਵਲ ਆ ਉਹ ਪਹਿਲਾਂ ਨਾਲੋਂ ਘੱਟ ਵਾ। ਉਹ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਰਾਣਾ ਜੀ, ਇੱਕ ਮੈਂ ਇੱਕ ਮੈਂ ਦੋ ਹਜ਼ਾਰ ਤੇਈ ਦੀ ਮੈਂ ਤੁਹਾਨੂੰ ਆਪਣਾ ਦੱਸਦਾ, ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਆ ਬੇਲਿਆਂ ਦੇ ਵਿੱਚ ਦੇਖਿਆ ਹੋਣਾ, ਹਰ ਸਾਲ ਬੇਲੇ ਦੇ ਵਿੱਚ ਦੇਖਿਆ ਹੋਣਾ ਤੁਸੀਂ ਕਿ ਕਿਸ ਤਰ੍ਹਾਂ ਲੋਕਾਂ 'ਚ ਹਾਹਾਕਾਰ ਮਚੀ, ਕਿੰਨਾ ਪਾਣੀ ਗਿਆ। ਤੁਸੀਂ ਇਸ ਵਾਰੀ ਜਾ ਕੇ ਦੇਖਿਆ ਜਿਹੜਾ ਇੱਥੋਂ ਪੰਦਰਾਂ ਕਰੋੜ ਦਾ ਡੰਗਾ ਲੱਗਿਆ, ਤੁਸੀਂ ਉਹਨਾਂ ਦੇ ਵੀ ਆਪਣਾ ਜਾ ਕੇ ਬਾਈਟ ਲਓ ਨਾ ਲੋਕਾਂ ਦੀ, ਉਹਨਾਂ ਤੇ ਜਾ ਕੇ ਪੁੱਛੋ ਕਿ ਉਹ ਕਿੱਦਾਂ ਆਪਣਾ ਇਸ ਵੇਲੇ ਰਾਹਤ ਦੀ ਸਾਂਸ ਲੈ ਰਹੇ ਨੇ। ਹਾਂ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ, ਸੁਣੋ ਮੇਰੇ, ਮੈਂ ਮੈਂ ਤੁਹਾਨੂੰ ਉਹੀ ਗੱਲ ਕਰਦਾ, ਤੁਸੀਂ ਇਕੱਲੇ ਭਨਾਮ ਦੀ ਗੱਲ ਕਰਦੇ, ਅਸੀਂ ਪੂਰੇ ਪੰਜਾਬ ਦੀ ਗੱਲ ਕਰਦੇ ਆ, ਠੀਕ ਹੈ ਕਿ ਨਹੀਂ? ਜਿਹੜੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਸਾਨੂੰ ਸਾਰਿਆਂ ਦਾ ਹੀ ਦੁੱਖ ਹੈ, ਠੀਕ ਹੈ ਕਿ ਨਹੀਂ? ਇਹ ਭਨਾਮ ਵਾਸੀ ਜਿਹੜੇ ਸਾਡੇ ਨਾਲ ਖੜੇ ਆ, ਠੀਕ ਹੈ ਕਿ ਨਹੀਂ? ਹੁਣ ਆਪਾਂ ਇੱਥੇ ਜਾਇਜ਼ਾ ਲੈ ਕੇ ਗਏ, ਇਹ ਰਿਪੋਰਟ ਆਪਾਂ ਗਰਾਊਂਡ ਲੈਵਲ ਦੀ ਰਿਪੋਰਟ ਮੰਤਰੀ ਸਾਹਿਬ ਨੂੰ ਦੱਸਾਂਗੇ, ਐਸਡੀਐਮ ਸਾਹਿਬ ਦੇ ਧਿਆਨ ਚ ਲਿਆਵਾਂਗੇ, ਤਹਿਸੀਲਦਾਰ ਸਾਹਿਬ ਦੇ ਧਿਆਨ ਚ ਲਾਵਾਂਗੇ। ਜਿਹੜਾ ਵੀ ਆਪਾਂ ਇਹਨਾਂ ਦਾ ਆਪਾਂ ਜਿੰਨਾ ਵੀ ਕਰ ਸਕਦੇ ਆ, ਉਹ ਇਹਨਾਂ ਦੀ ਮਦਦ ਕਰਾਂਗੇ।
ਤੇਈ ਚ ਪਾਣੀ, ਉੱਨੀ ਚ ਪਾਣੀ ਆਇਆ, ਤੇਈ ਚ ਫੇਰ ਆਇਆ, ਹੁਣ ਪੱਚੀ ਚ ਫੇਰ।
ਦੋ ਹਜ਼ਾਰ
ਇਹ ਤਾਂ ਹਰ ਸਾਲ ਹੀ ਪੰਗਾ ਜੀ।
ਤੇਈ ਤੋਂ ਬਾਅਦ ਬੰਨ ਨਹੀਂ ਲੱਗਿਆ?
ਨਾ ਜੀ ਨਾ, ਕੁਝ ਨਹੀਂ ਲਾਇਆ, ਕੋਈ ਆਇਆ ਵੀ ਨਹੀਂ ਥਾ ਕੋਈ ਦੇਖਣਾ, ਕੋਈ ਦੇਖਣ ਵੀ ਨਹੀਂ ਆਇਆ।
ਉਹ ਤੋਂ ਬਾਅਦ ਕੋਈ ਦਿੱਕਤ ਨਹੀਂ ਆਇਆ? ਪੁੱਛਿਆ ਨਹੀਂ ਹਾਲ ਚਾਲ?
ਨਾ, ਹਾਂ, ਪੁੱਛਿਆ ਪੁੱਛਿਆ ਕੁਝ ਨਹੀਂ, ਐਵੇਂ ਮਾਰਦੇ ਹੈ।
ਜਦੋਂ ਪਾਣੀ ਆਇਆ ਤਾਂ ਉਦੋਂ ਸਭ ਆਏ ਤੇ ਪ੍ਰਸ਼ਾਸਨ।
ਨਹੀਂ, ਮੇਰੀ ਗੱਲ ਸੁਣੋ, ਉਸ ਵੇਲੇ ਮੈਂ ਤੁਹਾਨੂੰ ਦੱਸਦਾ, ਲੈ ਆਪਣਾ ਜਿਹੜੀ ਸਰਕਾਰ ਆਈ ਦੋ ਹਜ਼ਾਰ ਬਾਈ ਦੇ ਵਿੱਚ ਆਈ ਸੀਗੀ, ਠੀਕ ਹੈ ਜੀ? ਸਰਕਾਰ ਪਹਿਲੀ ਵਾਰੀ ਆਈ, ਠੀਕ ਹੈ ਕਿ ਨਹੀਂ? ਇਹਨਾਂ ਨੂੰ ਸਮਝਣ ਲਈ ਇਹ ਦੋ ਤਿੰਨ ਸਾਲ ਟਾਈਮ ਚਾਹੀਦਾ ਏ। ਤੇ ਮੈਂ ਤਾਂ ਉਹਨਾਂ ਨੂੰ ਕਹਿੰਦਾ ਜਿਹੜੇ ਸੱਤਰ ਸੱਤਰ ਸਾਲ, ਜਿਹਨੇ ਤੀਹ ਤੀਹ ਪੱਚੀ ਪੱਚੀ ਸਾਲ ਰਾਜ ਕੀਤਾ, ਸੁਣੋ ਮੇਰੀ ਗੱਲ ਰਾਣਾ ਜੀ, ਮੇਰੀ ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਇਹ ਕੋਈ ਜਾਦੂ ਦੀ ਛੜੀ ਨਹੀਂ ਹੈ ਵੀ ਇੱਕ ਵਾਰੀ ਜਾਦੂ ਦੀ ਛੜੀ ਘੁਮਾਤੀ ਤਾਂ ਸਾਰੇ ਕੰਮ ਇੱਕੋ ਵਾਰ ਹੋ ਜਾਣੇ। ਜੇ ਜੇ ਹਰਸੇ ਵੇਲੇ ਵਾਲੇ, ਮੈਂ ਤਾਂ ਫਿਰ ਤੁਹਾਨੂੰ ਦੱਸਦਾ, ਜੇ ਮੈਂ
ਜਦੋਂ ਪਾਣੀ ਆਇਆ ਤਾਂ ਉਦੋਂ ਪ੍ਰਸ਼ਾਸਨ ਪੂਰਾ ਆਇਆ ਤਾਂ, ਪਰ ਉਸ ਤੋਂ ਬਾਅਦ ਕੋਈ ਨਹੀਂ ਕਰਿਆ ਕਰਾਇਆ ਕੁਝ ਨਹੀਂ ਆਏ ਸਾਰੇ ਤੇ ਕਹਿਣ, ਉਸ ਤੋਂ ਬਾਅਦ ਦੇਖਣ ਪਰ ਕੋਈ ਨਹੀਂ ਆਇਆ।
ਕਹਿ ਕੇ ਵੀ ਕਰਾਂਗੇ, ਕਰਿਆ ਕਰਾਂਗੇ।
ਹਰ ਸਾਲ ਘਰ ਛੱਡ ਕੇ ਜਾਣਾ ਪੈਂਦਾ, ਔਖਾ ਲੱਗਦਾ ਹੈ।
ਸਾਲ ਦੋ ਸਾਲ ਬਾਅਦ ਜਾਣ, ਪਹਿਲਾਂ ਦੋ ਹਜ਼ਾਰ ਦਸ ਚ ਆਈ, ਫਿਰ ਉੱਨੀ ਚ, ਤੇਈ ਚ, ਹੁਣ ਪੱਚੀ ਚ। ਹੁਣ ਤਾਂ ਥੋੜਾ ਜਲਦੀ ਆ ਗਿਆ, ਚਲੋ ਪਹਿਲਾਂ ਤਾਂ ਲੇਟ ਆਉਂਦੇ ਸੀ ਕਾਫੀ।
ਕੋਈ ਇੰਤਜ਼ਾਮ ਨਹੀਂ ਹੋਇਆ ਜੀ। ਸਾਨੂੰ ਸਾਡੀ ਡੰਗੇ ਦੀ ਮੰਗ ਹੈ ਜੀ ਹਰ ਵੇਲੇ ਦੀ, ਤੇ ਉਹ ਸਾਡੀ ਪੂਰੀ ਨਹੀਂ ਹੋ ਰਹੀ।
ਪਹਿਲਾਂ ਕੋਈ ਡੰਗਾ ਡੁੰਗਾ ਲੱਗਿਆ ਹੋਇਆ ਜੀ ਇੱਥੇ?
ਲੈਵਲ ਹੀ ਲੱਗਿਆ ਵਾ ਜੀ, ਉਹਦੇ ਉੱਤੋਂ ਦੀ ਪਾਣੀ ਆ ਗਿਆ ਜੀ।
ਕਦੋਂ ਲੱਗਿਆ ਸੀ ਜੀ ਉਹ ਡੰਗਾ?
ਉਹ ਮੇਰੇ ਖਿਆਲ ਬਾਈ ਚ ਲੱਗਿਆ ਵਾ ਜੀ।
ਦੋ ਹਜ਼ਾਰ ਬਾਈ ਚ ਲੱਗਿਆ ਸੀਗਾ।
ਬਾਈ ਚ ਲੱਗਿਆ ਵਾ, ਇੱਕੀ ਚ ਰਾਣੇ ਦੇ ਬਾਰੇ ਲੱਗਿਆ ਵਾ ਜੀ ਉਹ।
ਰਾਣੇ ਰਾਣੇ ਦੇ ਬਾਰੇ ਲੱਗਿਆ,
ਰਾਣੇ ਕੇਪੀ ਰਾਣਾ ਜੀ।
ਰਾਣਾ ਕੌਣ ਜੀ? ਕੇਪੀ ਰਾਣਾ ਦੇ ਟਾਈਮ ਲੱਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਡੰਗਾ ਨਹੀਂ ਲੱਗਿਆ ਜੀ?
ਉਸ ਤੋਂ ਬਾਅਦ ਕੋਈ ਡੰਗਾ ਨਹੀਂ ਲੱਗਿਆ ਜੀ। ਅਸੀਂ ਬਹੁਤ ਆਪਣੀ ਨੱਠ ਭੱਜ ਜਿੰਨੀ ਕਿ ਚਲੋ ਸਾਨੂੰ ਪਤਾ ਹੀ ਹੈ ਵੀ ਜਦੋਂ ਹਰ ਬਰਸਾਤ ਆਉਂਦੀ ਸਾਡੀ ਜਿਹੜੀ ਹੈ ਉਹ ਸਾਡੀ ਜਾਨ ਕਸੂਤੀ ਫਸ ਜਾਂਦੀ, ਅਸੀਂ ਇੱਧਰ ਆਵਾਂਗੇ, ਇੱਧਰ ਜਾਵਾਂਗੇ, ਕਿਆ ਕਰਾਂਗੇ ਕਿਆ ਨਾ ਕਰਾਂਗੇ। ਸਾਡਾ ਆਪਣਾ ਤਾਂ ਹਾਲ ਜਿਹੜਾ ਹੈ ਸਾਡੇ ਡੰਗਰਾਂ ਦਾ ਸਾਤੇ ਭੈੜਾ ਹਾਲ ਹੈ।
ਮੇਰੀ ਗੱਲ ਸੁਣੋ, ਘਰ ਘਰ ਨੌਕਰੀ ਵੀ ਸਾਨੂੰ ਮਿਲ ਗਈ ਸੀ ਕਾਂਗਰਸ ਦੇ ਟਾਈਮ, ਠੀਕ ਹੈ? ਪੱਚੀ ਸੌ ਰੁਪਏ ਭੱਤਾ ਵੀ ਮਿਲ ਗਿਆ ਤਾਂ, ਸਮਾਰਟਫੋਨ ਵੀ ਮਿਲ ਗਿਆ ਤਾਂ। ਸੁਣੋ ਸੁਣੋ ਮੇਰੀ ਗੱਲ, ਹੌਲੀ ਹੌਲੀ ਕਰਕੇ ਹੋ ਰਿਹਾ। ਮੇਰੀ ਗੱਲ ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ ਵੀਰੇ, ਸੁਣ ਗੱਲ ਰਾਣਾ ਜੀ, ਕੋਈ ਗੱਲ।
ਤੇ ਆਪਣਾ ਜੋ ਵੀ ਪਾਣੀ ਇੱਥੇ ਆ ਰਿਹਾ ਨਾ, ਉਹਦੇ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਅਸੀਂ ਬੈਂਸ ਨੂੰ ਵੀ ਕਿਹਾ ਵੀ ਆਹ ਤੇ ਸਾਡੇ ਡੰਗਾ ਲਾ ਦਿਓ, ਠੋਕਰ ਉੱਚੀ ਕਰ ਦਿਓ, ਠੋਕਰ ਨੂੰ ਪਲਟ ਕੇ ਪਾਣੀ ਆ ਗਿਆ ਵਾ।
ਅੱਛਾ।
ਠੋਕਰ ਦੇ ਇਸ ਵੇਲੇ ਇਤਨਾ ਪਾਣੀ ਖੜਾ ਹੈ, ਹਾਂ, ਤਿੰਨ ਤਿੰਨ ਫੁੱਟ ਉਹ ਖੜਾ।
ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਪਾਣੀ।
ਬਾਕੀ ਪਾਣੀ ਜੋ ਕੁਛ ਵੀ ਆ ਰਿਹਾ ਸਾਡੇ ਇੱਧਰ ਨੂੰ ਆ ਰਿਹਾ।
ਤੇ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਸੁਣੋ ਮੇਰੀ ਗੱਲ, ਸੁਣੋ ਸੁਣੋ ਇੱਕ ਮਿੰਟ ਸਰਪੰਚ ਸਾਹਿਬ, ਸਰਪੰਚ ਸਾਹਿਬ ਸੁਣੋ ਮੇਰੀ ਗੱਲ ਸੁਣੋ। ਤੁਸੀਂ ਬਿਜਲੀ ਦੀ ਗੱਲ ਕੀਤੀ ਕਦੇ? ਅੱਜ ਤਾਂ ਚੱਲ ਆਪਾਂ ਹੜ੍ਹਾਂ ਦੀ ਗੱਲ ਕਰਨੇ, ਤੇ ਕਦੇ ਬਿਜਲੀ ਦੀ ਗੱਲ ਕੀਤੀ ਤੁਸੀਂ ਵੀ ਛੇ ਸੌ ਯੂਨਿਟ ਕਿਹਾ ਤਾਂ ਫ੍ਰੀ ਦਿੱਤੀ? ਬੱਲਾ ਕਲੀਨਿਕ ਦੀ ਗੱਲ ਕੀਤੀ ਤੁਸੀਂ?
ਹਾਂ, ਮੁੱਦਾ ਮੈਂ ਮੁੱਦਾ ਪਾਣੀ ਦੇ ਕਰ ਰਿਹਾ, ਤੁਸੀਂ ਮੁਰਗੀਆਂ ਵੱਲ ਚੱਲ ਗਏ ਨਾ, ਮੁੱਦਾ ਪਾਣੀ ਦੇ ਕਰ ਰਿਹਾ ਜੀ। ਹਾਂ, ਤੋ ਵੀਰੇ ਇੱਥੇ ਹੁਣ ਸਿਆਸਤ ਦਾ ਸਮਾਂ ਨਹੀਂ ਹੈ, ਸਿਆਸਤ ਆਪਾਂ ਜਿਹੜਾ ਟਾਈਮ ਆਂਦਾ ਕਰਾਂਗੇ। ਫਿਲਹਾਲ ਮੁਆਵਜ਼ਾ ਮਿਲੂਗਾ, ਜਿੰਨਾ ਨੁਕਸਾਨ ਹੈ ਉਹਨਾਂ ਮੁਆਵਜ਼ਾ ਮਿਲੂਗਾ।
ਇਹ ਸਾਡੇ ਇੱਥੇ ਮਕਾਨ ਜਿਹੜੇ ਜੋ ਡਿੱਗੇ, ਉਹਨਾਂ ਤੋਂ ਕਿਸੇ ਨੇ ਮੁਆਵਜ਼ਾ ਨਹੀਂ ਸਾਨੂੰ ਦਿੱਤਾ।
ਕੋਈ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ?
ਨਹੀਂ ਨਹੀਂ, ਅੱਜ ਤੱਕ ਨਹੀਂ।
ਵੱਡੀ ਗੱਲ ਕਹਿ ਰਹੇ ਹੋ, ਕਿਸੇ ਨੇ ਇੱਕ ਰੁਪਏ ਨਹੀਂ ਦਿੱਤਾ?
ਇੱਕ ਰੁਪਇਆ ਨਹੀਂ ਦਿੱਤਾ ਜੀ, ਇਹ ਕਿਸੇ ਨੇ ਵੀ ਦਿੱਤਾ ਨਹੀਂ ਹੈਗਾ।
ਫਿਰ ਇਸ ਵਾਰ ਆਸ ਹੈ
ਇਸ ਵਕਤ ਮੇਰਾ ਦੇਖ ਲਓ, ਤੇ ਛੰਨ ਬੈਠੀ ਵੀ ਇੱਕ ਮੇਰੇ ਉਹ ਭ- ਭਤੀਜੇ ਦੀ ਛੰਨ ਬੈਠੀ ਵੀ, ਕਿਸੇ ਨੇ ਆ ਕੇ ਫੋਟੋ ਨਹੀਂ ਖਿੱਚੀ।
ਪਾਰਲੇ ਪਾਸੇ ਦਾ ਨੁਕਸਾਨ
ਬਾਹਰਲੇ ਪਾਸੇ ਦਾ ਜੋ ਪਾਣੀ ਦਾ ਨੁਕਸਾਨ ਹੈ ਉਹੀ ਕਹਿਣਾ, ਜੋ ਸਾਡੇ ਉੱਪਰਲੇ ਘਰਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੈਗਾ।
ਮਤਲਬ ਇੱਧਰ ਇੱਧਰ ਨੁਕਸਾਨ ਹੋ ਗਿਆ ਹੈ।
ਅਸੀਂ ਨਹੀਂ ਕਹਿ ਸਕਦੇ। ਆ ਇੱਧਰ ਦਾ ਨੁਕਸਾਨ ਹੈ ਸਾਡਾ ਪਾਣੀ ਦਾ ਥੱਲੇ ਦਾ।
ਤੇ ਦੋ ਹਜ਼ਾਰ ਤੇਈ ਚ ਨਹੀਂ ਮਿਲਿਆ?
ਨਹੀਂ ਨਹੀਂ ਨਹੀਂ, ਹਾਂ ਹਾਂ, ਕੁਛ ਨਹੀਂ ਮਿਲਿਆ ਜੀ ਸਾਨੂੰ।
ਪੱਚੀ ਚ ਮਿਲ ਜਾਏਗਾ?
ਦੇਖੋ ਜੀ, ਇਹਦਾ ਹੁਣ ਕਹਾਂ ਦੇ।